ਮੇਰਾ ਭਰਾ ਸ਼ਿਵ ਕੌਸ਼ਲ। ਅੱਛਾ, ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਮੈਂ। ਇਹ ਮੇਰੇ ਚਾਚਾ ਜੀ ਦਾ ਬੇਟਾ ਸ਼ਿਵ ਕੌਸ਼ਲ। ਅਸੀਂ ਨਾ ਉੱਥੇ ਕੰਪਨੀ ਉਹ ਜੀ ਕੰਮ ਕਰਦੇ ਹਾਂ ਜਿੱਥੇ ਮੇਰੇ ਬਾਪੂ ਦੇ ਗਾਹਾਂ ਚਾਚੇ ਦਾ ਮੁੰਡੇ ਦੀ ਡੈਥ ਹੋ ਗਈ, ਉਹਦਾ ਨਾਂ ਸੀ ਨੀਟਾ। ਮੈਂ ਉੱਥੇ ਗਿਆ, ਮੈਂ ਕਿਹਾ ਜੀ ਮੈਨੂੰ ਗੇਟ ਪਾਸ ਚਾਹੀਦਾ। ਕਹਿੰਦੇ ਕਾਹਦੇ ਵਾਸਤੇ? ਮੈਂ ਕਿਹਾ ਜੀ ਐ ਮੇਰੇ ਚਾਚਾ ਜੀ ਦੀ ਡੈਥ ਹੋ ਗਈ। ਚਲੋ ਗੇਟ ਪਾਸ ਲੈ ਕੇ ਆ ਗਿਆ। ਉਹਨਾਂ ਨੂੰ ਕਿਸੇ ਨੇ ਕਹਿਤਾ ਵੀ ਇਹਦੇ ਸਕੇ ਨਹੀਂ ਸੀਗੇ ਜੀ ਇਹ। ਮੈਨੂੰ ਉਹਨਾਂ ਨੇ ਬੁਲਾਇਆ ਉੱਥੇ, ਬੁਲਾ ਕੇ ਕਹਿੰਦੇ ਵੀ ਯਾਰ ਤੂੰ ਝੂਠ ਬੋਲ ਕੇ ਛੁੱਟੀ ਲੈ ਕੇ ਗਿਆ। ਮੈਂ ਕਿਹਾ ਨਹੀਂ ਜੀ। ਕਹਿੰਦੇ ਤੂੰ ਕਿਹਾ ਵੀ ਮੇਰੇ ਚਾਚਾ ਜੀ ਦੀ ਡੈਥ ਹੋ ਗਈ। ਮੈਂ ਕਿਹਾ ਹਾਂਜੀ। ਕਹਿੰਦਾ ਉਹ ਤੇਰੇ ਸਕੇ ਥੋੜਾ ਸੀ, ਤੇਰੇ ਡੈਡੀ ਦੇ ਚਾਚਾ ਜੀ ਦੀ। ਮੈਂ ਕਿਹਾ ਜੀ ਤੁਸੀਂ ਸਕੇ ਕਿਹਨੂੰ ਸਮਝਦੇ? ਕਹਿੰਦਾ ਜਿਵੇਂ ਤੇਰੇ ਡੈਡੀ ਦੇ ਭਰਾ ਹੋ ਗਿਆ। ਮੈਂ ਕਿਹਾ ਜੀ ਨਾ, ਜਿਹੜਾ ਮੇਰੇ ਨਾਲ ਖੜਾ ਉਹ ਸਕਾ। ਤੇ ਇਹ ਮੇਰੇ ਚਾਚਾ ਜੀ ਦਾ ਬੇਟਾ, ਇਹਦਾ ਵੀ ਧੰਨਵਾਦ। ਤੇ ਸਾਰਿਆਂ ਦਾ ਜੀ ਆਇਆਂ ਨੂੰ ਤੇ ਮੇਲੇ ਸੋ ਬਾਬਾ ਜੀ ਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅਮਰੀਕ ਬਾਈ, ਇਹਨਾਂ ਦਾ ਵੀ ਹੁਣ ਅਗਲਾ ਗੀਤ ਮੈਂ ਹੋਰ ਕਰਨ ਲੱਗਿਆ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਰਿਕ ਨੂਰ ਭਾਜੀ ਦਾ, ਜੋ ਕਿ ਸਾਡੇ ਸੱਦੇ ਤੇ ਇੱਥੇ ਪਹੁੰਚੇ ਹਾਂ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਬਾਈ ਜੀ ਦਾ। ਪਰਮਾਤਮਾ ਰਾਤ ਰਾਤ ਦੁੱਗਣੀ ਚੌਗਣੀ ਤਰੱਕੀ ਕਰੇ ਮੇਰਾ ਵੀਰ ਰਿਕ ਨੂਰ। ਬਾਬਾ ਜੀ, ਹੋਰ ਕੋਈ ਰਹਿੰਦਾ ਸਿੰਗਰ ਦੱਸ ਦਿਓ, ਨਹੀਂ ਫੇਰ ਕੋਈ ਗਿਲਾ ਸ਼ਿਕਵਾ ਨਾ ਹੋਵੇ ਨਾ। ਹੁਣ ਤੂੰ ਇੱਕ ਅੱਧਾ ਗੀਤ ਹੋਰ ਲਵਾ ਲਾ ਬਾਈ ਦਾ।
ਲਾਉਣਗੇ ਲਾਉਣਗੇ, ਮੇਲਾ ਇਹਨਾਂ ਦਾ ਹੀ ਆ ਹੁਣ।
ਲਾਓ ਯਾਰ ਤੁਸੀਂ ਇੱਕ ਅੱਧਾ ਹੋਰ ਲਾਓ ਭਾਈ, ਹੁਣ ਭੱਜਣ ਲੱਗ ਗਏ। ਲਾ ਕੋਈ ਹੋਰ।
ਲਾ ਦਿਓ ਬਾਈ ਜੀ, ਲਾ ਦਿਓ।
ਮਿਰਚਾਂ ਸੁਣਾ ਦੇ। ਹਾਂ ਲਾ ਦੇ ਹੁਣ, ਕੋਈ ਗੱਲ ਨਹੀਂ, ਬੈਠੇ ਆ, ਬੈਠੀ ਆ ਯਾਰ ਸੰਗਤ। ਲਾ ਦੋ ਲਾ ਦੋ ਹੁਣ।
ਇੱਕ ਲੋਕ ਲਖ ਬਾਬਾ ਜੀ ਮੈਂ ਸੁਣਾ ਦਿੰਦਾ ਉਹ, ਪਰ ਇਸ ਗੀਤ ਤੋਂ ਕਿਸੇ ਨੇ ਗੁੱਸਾ ਨਹੀਂ ਕਰਨਾ। ਇਹ ਸਾਰਿਆਂ ਵਾਸਤੇ ਨਹੀਂ ਜੋ ਮੈਂ ਗੱਲ ਕਹਿ ਰਿਹਾ, ਤੇ ਕੁਝ ਕੁਝ ਬੰਦਿਆਂ ਵਾਸਤੇ ਹੈ।
ਇੱਕ ਲਾ ਉਹ ਕੋਈ ਨਹੀਂ, ਕੋਈ ਨਹੀਂ, ਲਾ ਦੇਣਾ ਜੀ, ਆਪਾਂ ਬ੍ਰੇਕ ਲਾ ਦੇਣੀ ਸੀ ਯਾਰ।
ਬੱਬੂ ਆਈ ਬਾਤ ਲਾਸਟ ਹੀ ਆ। ਹਾਂ ਲਾ ਦਿੰਦੇ ਆ। ਹੁਣ ਬਾਬਾ ਜੀ ਨੇ ਕਿਹਾ ਵਾ ਹੁਣ ਕੋਈ ਗੱਲ ਨਹੀਂ।
ਰੋਟੀ ਪਵਾ ਲਈ ਕਾਕਾ? ਆਪਦਾ ਹੋਰ ਦੇਖ ਕੇ ਪਵਾ ਲਈ ਜਿਹੜਾ ਚਾਹੀਦਾ।
ਪਾਣੀ ਦਾ ਕੋਲੇ ਰੱਖ ਲਈ।
ਕੋਈ ਨਹੀਂ, ਕੋਈ ਨਹੀਂ।
ਨਾ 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 ਇਹ ਮੈਂ ਕੋੜ ਤੇ ਹੀ, ਸਿਰਫ ਕੋੜ ਤੇ ਹੋਇਆ। ਕਦੇ ਮਾਣ ਨਾ ਕਰੀਏ ਯਾਰੋ ਨਾ, ਕਦੇ ਮਾਣ ਨਾ ਹਾ ਕਰੀਏ ਯਾਰੋ ਉਹ ਚੀਜ਼ ਬੇਗਾਨੀ ਦਾ। ਉਹ ਘਰ ਕਦੇ ਨਹੀਂ ਵਸਦਾ ਜਿੱਥੇ ਰੋਬ ਜਨਾਨੀ ਦਾ। ਕਦੇ ਮਾਣ ਨਾ ਨਾ ਨਾ, ਹਾ ਕਦੇ ਮਾਣ ਨਾ ਉਹ ਕਰੀਏ ਯਾਰੋ ਉਹ ਚੀਜ਼ ਬੇਗਾਨੀ ਦਾ। ਉਹ ਘਰ ਕਦੇ ਨਹੀਂ ਵਸਦਾ ਜਿੱਥੇ ਰੋਬ ਜਨਾਨੀ ਦਾ। ਮਾੜੀ ਔਰਤ ਯਾਰੋ ਮੂੰਹ ਕਾਲਾ ਕਰਵਾ ਦਿੰਦੀ, ਹੋ ਭਾਈਆਂ ਭਾਈਆਂ ਦੇ ਵਿੱਚ ਇਹ ਤਾਂ ਵੈਰ ਪਵਾ ਦਿੰਦੀ। ਮਾੜੀ ਔਰਤ ਯਾਰੋ ਮੂੰਹ ਕਾਲਾ ਕਰਵਾ ਦਿੰਦੀ। ਮਾੜੀ ਔਰਤ ਯਾਰੋ ਮੂੰਹ ਕਾਲਾ ਕਰਵਾ ਦਿੰਦੀ, ਹੋ ਭਾਈਆਂ ਭਾਈਆਂ ਦੇ ਵਿੱਚ ਇਹ ਤਾਂ ਵੈਰ ਪਵਾ ਦਿੰਦੀ। ਫੇਰ ਬੰਦਾ ਨੀ ਫੇਰ ਬੰਦਾ ਨੀ ਹੋ ਰਹਿੰਦਾ ਯਾਰੋ ਇੱਕ ਜਵਾਨੀ ਦਾ। ਉਹ ਘਰ ਕਦੇ ਨੀ ਵਸਦਾ ਜਿੱਥੇ ਰੂਪ ਜਨਾਨੀ ਦਾ। ਘਰੇ ਪੀਣ ਬੈਠੀ ਤਾਂ ਜਨਾਨੀ ਤੋਂ, ਬਾਹਰ ਪੀਣ ਜਾਓ ਤਾਂ ਪੁਲਿਸ ਰੋਕਦੀ। ਘਰੇ ਪੀਣ ਬੈਠੋ ਤਾਂ ਜਨਾਨੀ ਟੋਕਦੀ, ਬਾਹਰ ਪੀਣ ਜਾਓ ਤਾਂ ਪੁਲਿਸ ਰੋਕਦੀ। ਜਾਵੇ ਕਿੱਥੇ ਜਾਵੇ ਬੰਦਾ, ਜਾਵੇ ਕਿੱਥੇ ਜਾਵੇ ਬੰਦਾ ਹੋ ਪੀਣ ਦੋਸਤੋ, ਜਾਵੇ ਕਿੱਥੇ ਜਾਵੇ ਬੰਦਾ ਪੀਣ ਦੋਸਤੋ। ਹੋ ਇੱਕ ਕੁੜੀ ਕੂੰਜ ਵਰਗੀ, ਉਹ ਸਾਨੂੰ ਰੋਗੀ ਜਹੇ ਕਰਗੀ। ਇੱਕ ਕੁੜੀ ਕੂੰਜ ਵਰਗੀ, ਉਹ ਸਾਨੂੰ ਰੋਗੀ ਜਹੇ ਕਰਗੀ। ਉਹ ਦਾਰੂ ਪੀਨੇ ਆ, ਰੱਬ ਵਾਂਗੂ ਨਾਲ ਲੈ ਕੇ ਜੱਟੀ ਦਾ ਜੀਨੇ ਆ। ਉਹਦੇ ਵਰਗੀ ਸੋਹਣੀ ਤੇ ਕੋਈ ਉਹ ਲੰਮੀ ਨਹੀਂ, ਉਹਦੇ ਵਰਗੀ ਧੀ ਓਏ ਮਾਂ ਨੇ ਜੰਮੀ ਨੀ। ਬਸ ਕਰੀਏ ਉਹ ਬਈ, ਇਜਾਜ਼ਤ ਆ?
ਗਾ ਦੋ ਪੂਰਾ। ਤੁਹਾਡੇ ਕਰਕੇ ਬੈਠੇ ਆ ਸਾਰੇ,
ਆਹੀ ਗਾ ਦੇ, ਆਹੀ ਗਾਣਾ ਗਾ ਦੇ ਇੱਕ।
ਤੁਹਾਡੇ ਕਰਕੇ ਹੀ ਬੈਠੇ ਆ ਬਾਬਾ ਜੀ ਸਾਰੇ, ਤੁਹਾਡੇ ਕਰਕੇ ਹੀ।
ਸਥਾਈ ਅੰਤਰ
ਪੂਰਾ ਗਾ ਦੋ ਪੂਰਾ, ਤੁਹਾਡੇ ਕਰਕੇ ਬੈਠੇ ਆ ਸਾਰੇ।
ਇੱਕ ਕੁੜੀ ਕੂੰਜ ਵਰਗੀ ਸਾਨੂੰ ਰੋਗੀ ਜਹੇ ਕਰੇਗੀ। ਕੁੜੀ ਕੂੰਜ ਵਰਗੀ ਉਹ ਸਾਨੂੰ ਰੋਗੀ ਜਹੇ ਕਰੇਗੀ। ਉਹ ਦਾਰੂ ਪੀਨੇ ਆ, ਰੱਬ ਵਾਂਗੂ ਨਾਲ ਲੈ ਕੇ ਜੱਟੀ ਦਾ ਜੀਨੇ ਆ। ਉਹ ਰੱਬ ਵਾਂਗੂ ਨਾਲ ਲੈ ਕੇ ਜੱਟੀ ਦਾ ਜੀਨੇ ਆ। ਇੱਕ ਕੁੜੀ ਕੂੰਜ ਵਰਗੀ ਸਾਨੂੰ ਰੋਗੀ ਜਹੇ ਕਰੇਗੀ। ਇੱਕ ਕੁੜੀ ਕੂੰਜ ਵਰਗੀ ਸਾਨੂੰ ਰੋਗੀ ਜਹੇ ਕਰੇਗੀ। ਉਹ ਦਾਰੂ ਪੀਨੇ ਆ, ਰੱਬ ਵਾਂਗੂ ਨਾਲ ਲੈ ਕੇ ਜੱਟੀ ਦਾ ਜੀਨੇ ਆ। ਉਹ ਰੱਬ ਵਾਂਗੂ ਨਾਲ ਲੈ ਕੇ ਜੱਟੀ ਦਾ ਜੀਨੇ ਆ।
ਬਿਲਕੁਲ ਨਵਾਂ ਗੀਤ, ਸਹਿਜਪ੍ਰੀਤ ਉੱਪਰ ਆ ਜਾ। ਮੇਰੇ ਭਤੀਜੇ ਸਹਿਜਪ੍ਰੀਤ ਲਈ ਮੈਂ ਗੀਤ ਗਾ ਰਿਹਾ। ਬਾਈ ਰਿਕ ਨੂਰ ਮੇਰਾ ਫੇਵਰੇਟ ਸਿੰਗਰ ਆ, ਸੱਚ ਗੱਲ ਯਾਰ ਦਿਲੋਂ, ਮੇਰਾ ਵੱਡਾ ਵੀਰ, ਅਸੀਂ ਇਕੱਠੇ ਹੀ ਲੱਗੇ ਸੀ, ਬਹੁਤ ਟਾਈਮ ਦੀ ਗੱਲ ਆ। ਵਿਨੇ ਕਮਲ ਦੇ ਸਟੂਡੀਓ ਤੋਂ ਸ਼ੁਰੂ ਹੋਇਆ ਸਭ ਕੁਝ ਤੇ ਉਦੋਂ ਦੀ ਯਾਰੀ। ਰੱਬ ਇਹਨੂੰ ਬਹੁਤ ਤਰੱਕੀ ਦੇਵੇ। ਨਵਾਂ ਗੀਤ ਬੰਬੇ ਨੇ ਕਰਨਾ ਵਾ ਤੇ ਬਹੁਤ ਜਲਦ ਹੋਰ ਵੀ ਗੀਤ ਆਉਣਗੇ। ਮੇਰਾ ਵੀ ਗੀਤ ਗਾਊ ਮੇਰਾ ਭਰਾ। ਮੇਰੇ ਵੱਲੋਂ ਇਹਨੂੰ ਹਮੇਸ਼ਾ ਦਰਵਾਜ਼ੇ ਖੁੱਲ੍ਹੇ ਨੇ, ਜਿੰਨੇ ਮਰਜ਼ੀ ਮੇਰੇ ਗੀਤ ਗਾ ਲਵੇ, ਮੈਂ ਇਹਦੀ ਚੁਆਇਸ ਤੇ ਵੀ ਲਿਖ ਦੂੰਗਾ। ਰਿਕ ਨੂਰ ਮੇਰਾ ਭਰਾ, ਇੱਕ ਫੋਟੋ ਕਰ ਦੇ ਬਾਈ।
ਸਾਹਨੇ ਵਾਲਾ।
ਵੀਡੀਓ ਬਣ ਰਹੀ ਹੈ, ਵੀਡੀਓ।
ਅਰੇ ਭਾਈ, ਰਿਕ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ ਲਾ ਦਿਓ। ਮੇਰਾ ਯਾਰ ਹੈ, ਮੇਰਾ ਭਰਾ, ਠੀਕ ਆ। ਲਓ ਜੀ, ਨਵਾਂ ਗੀਤ ਮੇਰਾ। ਪੁੱਤ ਜੱਟ ਦਾ।